ਆਓ ਜੀ, ਇੱਧਰ ਟਰੈਕਟਰ ਵੀ ਆ ਗਿਆ। ਸਾਰਾ ਕੁਝ ਹੈ ਨਾ, ਵਧੀਆ ਲੱਗਦਾ ਨਾਲ ਦੇ ਨਾਲ ਹੀ। ਟਰੈਕਟਰ ਚੱਲਦੇ ਰਹਿਣ ਤੇ ਵਧੀਆ ਸਭ ਕੁਝ ਲੱਗਦਾ। ਕਿਆ ਬਾਤ ਹੈ। ਆ ਗਿਆ ਮੁੰਡਾ ਢੀਂਡਸਾ ਮੋਡੀਫਿਕੇਸ਼ਨ ਵਾਲਾ। ਆ ਇੱਕੋ ਹੀ ਮੌਕਾ ਤੇ ਵੀਰਿਆ ਕਰਦੇ ਉਹੀ ਕੰਮ ਜਿਹੜਾ ਸਿਰਾ ਜਿਹਨੂੰ ਕਹਿੰਦੇ ਆ। ਅੱਜ ਤਾਂ ਜੱਗਾ ਆ ਨਾਲ ਬੋਤਲਾਂ ਵਾਲਾ। ਸਾਰੇ ਭਰਾਵਾਂ ਦਾ ਧੰਨਵਾਦ।
ਜੋਧਾ।
ਜੋਧਾ ਤੇ ਜੱਗਾ।
ਲੈ ਵੀ ਰੰਧਾਵਿਆ, ਆ ਮੁੰਡਾ ਖੱਕ ਪਰਿਵਾਰ ਦਾ ਪੁੱਤ।
ਤੁਣਕਾ ਤੁਣਕਾ ਕਰਕੇ ਗੁੱਡੀ
ਚੜ੍ਹਦੀ ਹੁੰਦੀ ਆ ਕਿ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।
ਗੁੱਡੀ ਤਾਂ ਚੜ੍ਹ ਗਈ ਅੱਜ ਕਾਖਲਾ ਮੰਡ ਵਾਲਿਆਂ ਦੀ। ਚੌਥੇ ਟਰੈਕਟਰ ਤਵੀਆਂ ਦਾ ਖੇਡ ਮੇਲਾ। ਔਰ ਠਾਠਾਂ ਮਾਰਦਾ ਕੱਖ ਦੁਨੀਆ ਦਾ ਦੱਸਦਾ ਕਿ ਮੇਰੇ ਬੱਚੇ ਸਾਰੇ ਬਾਂਦਰ ਆ। ਔਰ ਸਾਹਮਣੇ ਟਰੈਕਟਰ ਵਾਲਾ ਮੁੰਡਾ ਦੇਖ ਲੈ, ਮੰਜ਼ਿਲ ਵੱਲ ਵਧਦਾ ਜਾ ਰਿਹਾ। ਔਰ ਮੰਜ਼ਿਲ ਵੱਲ ਵਧਦਾ ਜਾ ਰਿਹਾ, ਵਧਦਾ ਜਾ ਰਿਹਾ। ਇਹ ਪਹਿਲਾ ਰਾਊਂਡ ਆ, ਪਹਿਲਾ ਰਾਊਂਡ। ਹੈਪੀ ਸਿਆਂ, ਕੀ ਗੱਲ, ਕੀ ਬਣੂ? ਇਹਦਾ ਸਮਾਂ ਹੀ ਦੱਸੂ, ਇਹਦਾ ਸਮਾਂ ਹੀ ਦੱਸੂ। ਆਓ ਸਾਹਮਣੇ ਇਧਰਲੀ ਸਾਈਡ ਪਹਿਲਾ ਰਾਊਂਡ ਰੰਗੀਲਿਆ, ਖਿੱਚ ਲੈ ਬੈਰੀਆ, ਖਿੱਚ ਲੈ।
ਹਾਂ, ਇਹ ਤੇ ਪਹਿਲਾ ਰਾਊਂਡ ਆ ਰੰਧਾਵਿਆ। ਉਧਰ ਕਹਿੰਦੇ ਬਿੱਟੂ ਕਾਖਲ ਵੀ ਲੱਗਾ ਸਟੋਰੀ ਪਾਉਣ ਮਿੱਤਰੋ। ਬਿੱਟੂ ਕਾਖਲ ਵੀ ਲੱਗਾ ਮੇਲੇ ਦੀ ਸਟੋਰੀ ਪਾਉਣ ਮਿੱਤਰੋ। ਆਇਓ ਰੱਬਾ, ਆਇਓ ਰੱਬਾ, ਕਿ ਮੈਨੂੰ ਪਾਰ ਲੰਘਾ ਦੇ ਵੇ।
ਇਹ ਪਾਰ ਏਦਾਂ ਕਿੱਦਾਂ ਲੰਘ ਜਾਣਾ ਰੰਗੀਲਿਆ, ਦੇਖ ਉਧਰ ਕੀ ਹੋ ਗਿਆ। ਇਹ ਦੂਜਾ ਤੇ ਆਖਰੀ ਮੌਕਾ ਹੁਣ ਨਹੀਂ ਬਈ। ਇਹ ਬਈ ਇੰਨਾ ਚੱਲਿਆ, ਇਹ ਆਉਣਾ ਹੀ ਬਹੁਤ ਵੱਡੀ ਗੱਲ ਆ। ਬਹੁਤ ਬਹੁਤ ਧੰਨਵਾਦ ਬਾਈ, ਇਹ ਜੱਟਵੈੜ ਗਰੁੱਪ ਵਾਲੇ ਭਰਾਵਾਂ ਦਾ ਧੰਨਵਾਦ। ਬਾਜੀ ਕਰ ਲਿਓ ਇਹਨੂੰ ਛੱਡ ਦਿਓ। ਟਰੈਕ ਰੈਡੀ ਕਰੋ, ਅਗਲਾ ਟਰੈਕਟਰ ਢੀਂਡਸਾ ਮੋਡੀਫਿਕੇਸ਼ਨ ਨਿਊ। ਅਗਲਾ ਟਰੈਕਟਰ ਢੀਂਡਸਾ ਮੋਡੀਫਿਕੇਸ਼ਨ ਨਿਊ ਵਾਲੇ ਭਰਾ। ਉਹ ਹੋਣਗੇ ਬਾਈ। ਇਧਰ ਚਾਚਾ ਆ ਗਿਆ ਬਾਈ, ਚਾਚਾ। ਬਾਈ ਢੀਂਡਸਾ ਮੋਡੀਫਿਕੇਸ਼ਨ।